ਧੁਲੇਤਾ ਮਾਮਲੇ ਨੂੰ ਲੈ ਕੇ ਬਸਪਾ ਵੱਲੋਂ ਡੀਐਸਪੀ ਦਫ਼ਤਰ ਫਿਲੌਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬਸਪਾ ਵਰਕਰਾਂ ਨੇ ਸ਼ਮੂਲੀਅਤ ਕੀਤੀ। ਇਸ ਧਰਨੇ ਪ੍ਰਦਰਸ਼ਨ ਦੌਰਾਨ ਜਿੱਥੇ ਨਵਾਂਸ਼ਹਿਰ ਰੋਡ ਤੇ ਜਾਮ ਲੱਗ ਗਿਆ, ਉੱਥੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਧੁਲੇਤਾ ਦੇ ਗੁਰੂ ਰਵਿਦਾਸ ਹਾਲ ਦੀਆਂ ਕੰਧਾਂ ਨੂੰ ਢਾਇਆ ਗਿਆ ਹੈ, ਉਸ ਨਾਲ ਦਲਿਤ ਸਮਾਜ ਦੇ ਦਿਲਾਂ ਨੂੰ ਭਾਰੀ ਸੱਟ ਵੱਜੀ ਹੈ। ਉਹਨਾਂ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪਿੰਡ ਦੇ ਸਰਪੰਚ ਵੱਲੋਂ ਜਾਣਬੁੱਝ ਕੇ ਗੁਰੂ ਘਰ ਨੂੰ ਟਾਰਗੇਟ ਕੀਤਾ ਗਿਆ ਹੈ, ਜਦਕਿ ਪਿੰਡ ਵਿੱਚ ਹੋਰ ਵੀ ਪੰਚਾਇਤੀ ਜ਼ਮੀਨ ਤੇ ਕਬਜ਼ੇ ਕੀਤੇ ਗਏ ਨੇ, ਜਿਨ੍ਹਾਂ ਖਿਲਾਫ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਜ਼ਿਕਰਯੋਗ ਹੈ ਕਿ ਧੁੱਪ ਵਿੱਚ ਧਰਨਾਕਾਰੀਆਂ ਵੱਲੋਂ ਪੱਕਾ ਟੈਂਟ ਲਗਾ ਕੇ ਧਰਨਾ ਪ੍ਰਦਰਸ਼ਨ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਸਰਕਾਰ ਦਾ ਪੁਤਲਾ ਵੀ ਫੂਕਦਿਆਂ ਡੀਐਸਪੀ ਫਿਲੌਰ ਨੂੰ ਮੰਗ ਪੱਤਰ ਦਿੱਤਾ। ਤਕਰੀਬਨ ਸੱਤ ਘੰਟੇ ਚੱਲੇ ਇਸ ਧਰਨੇ ਨੂੰ ਸਮਾਪਤ ਕਰਨ ਲਈ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਧਰਨੇ ਵਿੱਚ ਪਹੁੰਚੇ ਤੇ ਉਹਨਾਂ ਵਿਸ਼ਵਾਸ ਦਿਵਾਇਆ ਕਿ ਸੋਮਵਾਰ ਨੂੰ ਐਸਡੀਐਮ ਫਿਲੌਰ ਨਾਲ ਮੀਟਿੰਗ ਕਰਵਾਈ ਜਾਵੇਗੀ ਤੇ ਮਸਲੇ ਦਾ ਉਚਿਤ ਹੱਲ ਕੱਢਿਆ ਜਾਵੇਗਾ, ਜਿਸ ਤੋਂ ਬਾਅਦ ਹੀ ਧਰਨਾਕਾਰੀਆਂ ਨੇ ਆਪਣਾ ਧਰਨਾ ਸਮਾਪਤ ਕੀਤਾ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਪਿੰਡ ਧੁਲੇਤੇ ਦੇ ਵਿੱਚ ਜੋ ਸਰਕਾਰ ਨੇ ਜ਼ਮੀਨ ਦਿੱਤੀ ਸੀਗੀ ਕਮਿਊਨਿਟੀ ਹਾਲ ਬਣਾਉਣ ਲਈ, ਕਮਿਊਨਿਟੀ ਹਾਲ ਦਾ ਮਤਾ ਪਾ ਕੇ ਪਿੰਡ ਦੀ ਪੰਚਾਇਤ ਨੇ ਦਿੱਤਾ ਸੀ ਤੇ ਮਤਾ ਪਾ ਕੇ ਦੇ ਦਿੱਤਾ, ਤੇ ਬਾਅਦ ਦੇ ਵਿੱਚ ਸਰਕਾਰ ਨੇ ਆਪਣਾ ਪੂਰਾ ਪੰਜਾ ਅੱਜ ਤੋਂ ਦਸ ਬਾਰਾਂ ਕੁ ਦਿਨ ਪਹਿਲਾਂ ਚਲਾ ਦਿੱਤਾ, ਫੇਰ ਢਾਹ ਦਿੱਤਾ। ਕੰਧ ਜਿਹੜੀ ਆ ਉਹ ਬਣਾਈ ਸੀ ਪਿੰਡ ਦੇ ਲੋਕਾਂ ਨੇ ਕਮਿਊਨਿਟੀ ਹਾਲ ਵਾਲੀ, ਤੇ ਸਰਕਾਰ ਨੇ ਆਪਣਾ ਪੂਰਾ ਪੰਜਾ ਚਲਾ ਕੇ ਉਹ ਕੰਧ ਜਿਹੜੀ ਆ ਢਹਿ ਢੇਰੀ ਕਰ ਦਿੱਤੀ। ਤੇ ਉਹਦੇ ਰੋਸ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਦੁਬਾਰਾ ਜਿਹੜੀ ਸਰਕਾਰ ਨੇ ਉਹ ਕੰਧ ਢਾਈ ਆ, ਕਮਿਊਨਿਟੀ ਹਾਲ ਪਹਿਲਾਂ ਤਾਂ ਦੇ ਦਿੱਤਾ, ਉਹ ਜਿਹੜਾ ਢਾਹ ਦਿੱਤਾ, ਢਹਿ ਢੇਰੀ ਕਰ ਦਿੱਤਾ, ਗੁਰੂ ਨੂੰ ਮੰਨਣ ਵਾਲੀਆਂ ਸੰਗਤਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਵੀ ਸਾਡਾ ਗੁਰੂ ਘਰ ਜਿਹੜਾ ਉਹ ਕੰਧਾਂ ਕਿਉਂ ਢਾਈਆਂ। ਠੀਕ ਹੈ, ਉਹਦੇ ਸੰਬੰਧ ਦੇ ਵਿੱਚ ਇਹ ਧਰਨਾ ਲਾਇਆ ਗਿਆ ਸੀ ਤੇ ਧਰਨਾ ਜਿਹੜਾ ਆ ਇਸ ਕਰਕੇ ਹੁਣ ਚੱਕਿਆ ਗਿਆ ਤੇ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਇਹ ਵਿਸ਼ਵਾਸ ਦਿਵਾਇਆ ਵੀ ਸੋਮਵਾਰ ਦੀ ਮੀਟਿੰਗ ਜਿਹੜੀ ਆ ਪ੍ਰਸ਼ਾਸਨ ਸਾਡੇ ਨਾਲ ਤੇ ਪਿੰਡ ਵਾਲਿਆਂ ਨਾਲ, ਪੰਚਾਇਤ ਨਾਲ ਤੇ ਪਿੰਡ ਦੇ ਉਸ ਗੁਰਦੁਆਰੇ ਦੇ ਜਿਹੜੇ ਪ੍ਰਬੰਧਕ ਉਹਨਾਂ ਨਾਲ ਤੇ ਕੁਛ ਜਿਹੜੇ ਜਥੇਬੰਦੀ ਦੇ ਸਾਥੀ ਆ ਬੈਠ ਕੇ ਇਸ ਮਸਲੇ ਦਾ ਜਿਹੜਾ ਹੱਲ ਆ ਉਹ ਕੱਢਣਗੇ ਵੀ ਜਿਹੜੀ ਤੁਹਾਡੀ ਜਗ੍ਹਾ ਆ ਅਸੀਂ ਉਹ ਜਗ੍ਹਾ ਸਰਕਾਰ ਨੇ ਕਿਹਾ, ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਦੇਣ ਦਾ ਉਪਰਾਲਾ ਕਰਾਂਗੇ।